ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੰਦੇ ਨੂੰ ਜਿਹੋ ਜਿਹੀ ਸੰਗਤ ਮਿਲ ਜਾਂਦੀ ਹੈ, ਬੰਦੇ ਤੇ ਉਹੋ ਜਿਹੀ ਰੰਗਤ ਚੜ੍ਹ ਜਾਂਦੀ ਹੈ। ਭਾਵ ਬੰਦੇ ਦੀ ਅਕਲ ਉਸੇ ਤਰ੍ਹਾਂ ਦੀ ਹੋ ਜਾਂਦੀ ਹੈ। ਇਹ ਗੱਲ ਕੱਲੀ ਬੰਦਿਆਂ ਦੇ ਉੱਪਰ ਲਾਗੂ ਨਹੀਂ ਹੁੰਦੀ, ਇਹ ਸੰਗਤ ਦਾ ਅਸਰ ਤਾਂ ਜਾਨਵਰਾਂ ਤੇ ਵੀ ਹੋ ਜਾਂਦਾ ਹੈ। ਇਸੇ ਤਰ੍ਹਾਂ ਇੱਕ ਸ਼ੇਰ ਦਾ ਬੱਚਾ ਆਪਣੇ ਮਾਤਾ-ਪਿਤਾ ਤੋਂ ਵਿਛੜ ਗਿਆ, ਭਾਵ ਸ਼ੇਰ ਸ਼ੇਰਨੀ ਨਾਲੋਂ ਵਿਛੜ ਗਿਆ। ਉਹ ਸ਼ੇਰ ਦਾ ਬੱਚਾ ਤੁਰਦਾ ਤੁਰਦਾ ਇੱਕ ਜ਼ਮੀਂਦਾਰ ਦੇ ਖੇਤ ਕੋਲ ਪਹੁੰਚ ਗਿਆ। ਖੇਤਾਂ ਦੇ ਵਿੱਚ ਦਸ ਬਾਰਾਂ ਮਜ਼ਦੂਰ ਕਣਕ ਵੱਢ ਰਹੇ ਸਨ। ਸ਼ਾਮ ਹੋਣ ਵਾਲੀ ਸੀ। ਜ਼ਮੀਂਦਾਰ ਨੇ ਆਪਣੇ ਮਜ਼ਦੂਰਾਂ ਨੂੰ ਕਿਹਾ ਕਿ ਛੇਤੀ ਕਰੋ, ਸੰਧਿਆ ਪੈਣ ਵਾਲੀ ਹੈ, ਭਾਵ ਸ਼ਾਮ ਪੈਣ ਵਾਲੀ ਹੈ। ਛੇਤੀ ਕੰਮ ਨਿਬੇੜ ਕੇ ਆਪਾਂ ਘਰਾਂ ਨੂੰ ਵਾਪਸ ਮੁੜ ਚੱਲੀਏ, ਸੰਧਿਆ ਆਉਣ ਵਾਲੀ ਹੈ। ਜਦੋਂ ਇਹ ਗੱਲ ਸ਼ੇਰ ਦੇ ਬੱਚੇ ਨੇ ਸੁਣੀ ਤਾਂ ਉਸਨੇ ਸੋਚਿਆ ਕਿ ਇਹ ਦਸ ਬਾਰਾਂ ਮਜ਼ਦੂਰ ਹਨ, ਇਹਨਾਂ ਕੋਲ ਕਣਕ ਵੱਢਣ ਵਾਲੀਆਂ ਦਾਤੀਆਂ ਵੀ ਹਨ, ਪਰ ਇਹ ਸਾਰੇ ਸੰਧਿਆ ਤੋਂ ਡਰ ਰਹੇ ਹਨ। ਲੱਗਦਾ ਹੈ ਕਿ ਸੰਧਿਆ ਕੋਈ ਬਹੁਤ ਖਤਰਨਾਕ ਚੀਜ਼ ਹੈ, ਜਿਹੜੇ ਇਹ ਉਸਦੇ ਆਉਣ ਤੋਂ ਪਹਿਲਾਂ ਹੀ ਇੱਥੋਂ ਘਰਾਂ ਨੂੰ ਵਾਪਸ ਮੁੜਨ ਨੂੰ ਕਹਿ ਰਹੇ ਹਨ। ਸ਼ੇਰ ਦੇ ਬੱਚੇ ਨੂੰ ਸੰਧਿਆ ਦਾ ਕੋਈ ਪਤਾ ਨਹੀਂ ਸੀ ਕਿ ਸੰਧਿਆ ਕੀ ਹੁੰਦੀ ਹੈ। ਉਹ ਜ਼ਮੀਂਦਾਰ ਤੇ ਸਾਰੇ ਮਜ਼ਦੂਰ ਘਰਾਂ ਨੂੰ ਮੁੜ ਗਏ। ਸ਼ੇਰ ਦਾ ਬੱਚਾ ਡਰ ਕੇ ਉੱਥੇ ਹੀ ਸਹਿਮ ਕੇ ਬੈਠ ਗਿਆ। ਸ਼ੇਰ ਦੇ ਬੱਚੇ ਨੇ ਸੋਚਿਆ ਕਿ ਕਿਤੇ ਸੰਧਿਆ ਮੈਨੂੰ ਨਾ ਚਿੰਬੜ ਜਾਵੇ। ਉਧਰ ਇੱਕ ਘੁਮਿਆਰ ਦਾ ਗਧਾ ਗੁੰਮ ਗਿਆ ਸੀ। ਉਹ ਘੁਮਿਆਰ ਗਧੇ ਨੂੰ ਲੱਭਦਾ ਲੱਭਦਾ ਸ਼ੇਰ ਦੇ ਬੱਚੇ ਕੋਲ ਆ ਗਿਆ। ਥੋੜ੍ਹਾ ਹਨੇਰਾ ਹੋ ਗਿਆ ਸੀ। ਘੁਮਿਆਰ ਨੇ ਹਨੇਰੇ ਦੇ ਵਿੱਚ ਉਸ ਸ਼ੇਰ ਦੇ ਬੱਚੇ ਨੂੰ ਗਧਾ ਸਮਝ ਕੇ ਗਰਦਨ ਤੋਂ ਪਕੜ ਲਿਆ ਤੇ ਸ਼ੇਰ ਦੇ ਬੱਚੇ ਦੇ ਦੋ ਸੋਟੀਆਂ ਮਾਰੀਆਂ। ਸ਼ੇਰ ਦੇ ਬੱਚੇ ਨੇ ਸੋਚਿਆ ਕਿ ਉਹੀ ਗੱਲ ਹੋ ਗਈ, ਮੈਨੂੰ ਸੰਧਿਆ ਨੇ ਪਕੜ ਲਿਆ ਹੈ। ਉਹ ਮਜ਼ਦੂਰ ਤਾਂ ਬਚ ਕੇ ਘਰਾਂ ਨੂੰ ਚਲੇ ਗਏ ਹਨ, ਪਰ ਮੈਂ ਸੰਧਿਆ ਦੇ ਹੱਥ ਵਿੱਚ ਆ ਗਿਆ ਹਾਂ।
ਘੁਮਿਆਰ ਨੇ ਉਸ ਸ਼ੇਰ ਦੇ ਬੱਚੇ ਨੂੰ ਲਿਜਾ ਕੇ ਗਧਿਆਂ ਦੇ ਨਾਲ ਬੰਨ੍ਹ ਦਿੱਤਾ। ਸ਼ੇਰ ਦਾ ਬੱਚਾ ਸਾਰੀ ਰਾਤ ਸਹਿਮ ਕੇ ਗਧਿਆਂ ਦੇ ਵਿੱਚ ਬੈਠਾ ਰਿਹਾ। ਜਦੋਂ ਸਵੇਰ ਦੇ ਚਾਰ ਵੱਜੇ ਤਾਂ ਘੁਮਿਆਰ ਨੇ ਗਧਿਆਂ ਦੇ ਉੱਪਰ ਬੋਰੀਆਂ ਰੱਖ ਕੇ ਮਿੱਟੀ ਲੱਦ ਦਿੱਤੀ। ਵਿੱਚੇ ਸ਼ੇਰ ਦੇ ਬੱਚੇ ਦੇ ਉੱਪਰ ਵੀ ਦੋਨੋਂ ਪਾਸਿਆਂ ਨੂੰ ਬੋਰੀਆਂ ਲਟਕਾ ਕੇ ਮਿੱਟੀ ਲੱਦ ਦਿੱਤੀ। ਘੁਮਿਆਰ ਮਿੱਟੀ ਲੱਦ ਕੇ ਸਾਰੇ ਗਧਿਆਂ ਨੂੰ ਭੱਠੇ ਵੱਲ ਨੂੰ ਲੈ ਤੁਰਿਆ। ਸ਼ੇਰ ਦਾ ਬੱਚਾ ਵੀ ਵਿੱਚੇ ਹੀ ਸੀ। ਹਜੇ ਮੂੰਹ ਹਨੇਰਾ ਸੀ। ਜਦੋਂ ਹੌਲੀ-ਹੌਲੀ ਥੋੜ੍ਹਾ ਚਾਨਣਾ ਹੋਇਆ ਤੇ ਦਿਨ ਚੜ੍ਹਿਆ ਤਾਂ ਉੱਧਰ ਸ਼ੇਰ ਸੁੰਘਦਾ-ਸੁੰਘਦਾ ਉਹਨਾਂ ਗਧਿਆਂ ਦੇ ਵੱਲ ਨੂੰ ਆ ਗਿਆ। ਸ਼ੇਰ ਬਹੁਤ ਸਿਆਣਾ ਹੁੰਦਾ ਹੈ। ਸ਼ੇਰ ਦਾ ਦਿਮਾਗ ਹੋਰ ਜਾਨਵਰਾਂ ਦੇ ਨਾਲੋਂ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ। ਜੇ ਕੋਈ ਬੰਦਾ ਕੁੱਤੇ ਦੇ ਰੋੜਾ ਮਾਰੇ ਤਾਂ ਕੁੱਤਾ ਬੰਦੇ ਦੇ ਪਿੱਛੇ ਨਹੀਂ ਪੈਂਦਾ। ਕੁੱਤਾ ਰੋੜੇ ਨੂੰ ਸੁੰਘਣ ਲੱਗ ਜਾਂਦਾ ਹੈ, ਰੋੜੇ ਨੂੰ ਮੂੰਹ ਲਗਾਉਣ ਲੱਗ ਜਾਂਦਾ ਹੈ। ਪਰ ਜੇ ਕੋਈ ਸ਼ੇਰ ਦੇ ਫਾਇਰ ਮਾਰੇ, ਭਾਵ ਗੋਲੀ ਮਾਰੇ, ਤਾਂ ਸ਼ੇਰ ਗੋਲੀ ਮਾਰਨ ਵਾਲੇ ਦੇ ਉੱਪਰ ਹਮਲਾ ਕਰਦਾ ਹੈ। ਜਦੋਂ ਸ਼ੇਰ ਨੇ ਆਪਣੇ ਬੱਚੇ ਨੂੰ ਦੇਖਿਆ ਕਿ ਉਹ ਗਧਿਆਂ ਦੇ ਨਾਲ ਮਿੱਟੀ ਢੋਂਦਾ ਫਿਰ ਰਿਹਾ ਹੈ, ਤਾਂ ਸ਼ੇਰ ਨੇ ਇਸ਼ਾਰੇ ਦੇ ਨਾਲ ਆਪਣੇ ਬੱਚੇ ਨੂੰ ਕੋਲ ਬੁਲਾਇਆ ਤੇ ਕਿਹਾ ਕਿ ਮੂਰਖਾ, ਤੂੰ ਇਹ ਕੀ ਕਰ ਰਿਹਾ ਹੈ? ਤੂੰ ਗਧਿਆਂ ਦੇ ਨਾਲ ਤੁਰਿਆ ਫਿਰ ਰਿਹਾ ਹੈ, ਇਹ ਤਾਂ ਆਪਣਾ ਖਾਣਾ ਹਨ। ਸ਼ੇਰ ਦੇ ਬੱਚੇ ਨੇ ਕਿਹਾ ਕਿ ਬਾਪੂ, ਉਹ ਪਿੱਛੇ ਸੰਧਿਆ ਤੁਰੀ ਆ ਰਹੀ ਹੈ, ਮੈਂ ਤਾਂ ਸੰਧਿਆ ਦੇ ਕੋਲ ਫਸ ਗਿਆ ਹਾਂ, ਕਿਤੇ ਤੂੰ ਵੀ ਸੰਧਿਆ ਦੇ ਹੱਥ ਨਾ ਆ ਜਾਵੀਂ, ਤੂੰ ਇੱਥੋਂ ਬਚ ਕੇ ਭੱਜ ਜਾ। ਸ਼ੇਰ ਨੇ ਪੁੱਛਿਆ, ਕਿਹੜੀ ਸੰਧਿਆ? ਸ਼ੇਰ ਦੇ ਬੱਚੇ ਨੇ ਕਿਹਾ ਕਿ ਉਹ ਜਿਸਨੇ ਧੋਤੀ ਬੰਨ੍ਹੀ ਹੋਈ ਹੈ, ਜਿਸ ਦੇ ਸਿਰ ਤੇ ਬੋਦਾ ਹੈ, ਹੱਥ ਵਿੱਚ ਸੋਟੀ ਫੜੀ ਹੋਈ ਹੈ। ਸ਼ੇਰ ਨੇ ਕਿਹਾ ਕਿ ਮਹਾਮੂਰਖਾ, ਉਹ ਤਾਂ ਘੁਮਿਆਰ ਹੈ, ਸੰਧਿਆ ਤਾਂ ਸ਼ਾਮ ਨੂੰ ਕਹਿੰਦੇ ਹਨ, ਉਹ ਤਾਂ ਇੱਕ ਆਮ ਬੰਦਾ ਹੈ। ਤੂੰ ਇੱਕ ਭਮਕ ਤਾਂ ਮਾਰ, ਇੱਕ ਵਾਰ ਤੂੰ ਆਪਣੀ ਆਵਾਜ਼ ਵਿੱਚ ਗਰਜ ਤਾਂ ਸਹੀ, ਫੇਰ ਦੇਖ ਕੀ ਹੁੰਦਾ ਹੈ। ਜਦੋਂ ਸ਼ੇਰ ਦੇ ਬੱਚੇ ਨੂੰ ਸ਼ੇਰ ਦੀ ਸੰਗਤ ਮਿਲੀ ਤਾਂ ਸ਼ੇਰ ਦੇ ਬੱਚੇ ਨੇ ਪੂਰੇ ਜ਼ੋਰ ਦੇ ਨਾਲ ਭਮਕ ਮਾਰੀ। ਸ਼ੇਰ ਦਾ ਬੱਚਾ ਪੂਰੇ ਜ਼ੋਰ ਨਾਲ ਗਰਜਿਆ। ਜਦੋਂ ਸ਼ੇਰ ਦਾ ਬੱਚਾ ਗਰਜਿਆ ਤਾਂ ਸਾਰੇ ਗਧਿਆਂ ਦਾ ਦਿਲ ਕੰਬ ਗਿਆ। ਸਾਰੇ ਗਧੇ ਹੀਂਕੂ ਹੀਂਕੂ ਕਰਦੇ ਭੱਜ ਗਏ। ਜਿਹੜੀ ਸੰਧਿਆ ਸੀ, ਭਾਵ ਘੁਮਿਆਰ ਸੀ, ਉਸ ਦੀ ਧੋਤੀ ਖੁੱਲ੍ਹ ਗਈ। ਉਸ ਦਾ ਭੱਜਦੇ ਭੱਜਦੇ ਦਾ ਸਿਰ ਪੇੜ ਵਿੱਚ ਵੱਜਿਆ ਤੇ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਸ਼ੇਰ ਦੇ ਬੱਚੇ ਨੇ ਕਿਹਾ ਕਿ ਮੈਂ ਐਡਾ ਤਕੜਾ ਸ਼ੇਰ ਦਾ ਬੱਚਾ ਹੋ ਕੇ ਇਹਨਾਂ ਗਧਿਆਂ ਵਿੱਚ ਰਲਿਆ ਫਿਰ ਰਿਹਾ ਸੀ। ਮੈਨੂੰ ਤਾਂ ਆਪਣੇ ਆਪ ਦੀ ਪਛਾਣ ਹੀ ਨਹੀਂ ਸੀ ਕਿ ਮੈਂ ਕੌਣ ਹਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਕਈ ਕਲਗੀਧਰ ਦੇ ਪੁੱਤਰ ਹੋ ਕੇ ਗਧਿਆਂ ਦੇ ਵਿੱਚ ਰਲੇ ਫਿਰਦੇ ਹਨ। ਉਹ ਦੂਸਰਿਆਂ ਦੀ ਨਕਲਾਂ ਕਰਦੇ ਫਿਰ ਰਹੇ ਹਨ। ਉਹਨਾਂ ਨੂੰ ਆਪਣੀ ਪਛਾਣ ਹੀ ਨਹੀਂ ਹੈ ਕਿ ਅਸੀਂ ਕੌਣ ਹਾਂ। ਕਈ ਸਿੱਖਾਂ ਦੇ ਘਰ ਜਨਮ ਲੈ ਕੇ ਆਪਣੀ ਦਾੜ੍ਹੀ ਕੇਸ ਕਟਵਾਈ ਫਿਰਦੇ ਹਨ। ਕਈ ਸਿੱਖ ਹੋ ਕੇ ਦੂਸਰੇ ਧਰਮਾਂ ਦੀ ਨਕਲ ਕਰ ਰਹੇ ਹਨ। ਉਹ ਆਪਣੀ ਸਿੱਖੀ ਨੂੰ ਕਤਲ ਕਰਕੇ ਰੂੜੀ ਤੇ ਸਿੱਟ ਰਹੇ ਹਨ। ਜੇ ਆਪਾਂ ਸਮਝ ਕਰੀਏ ਤਾਂ ਆਪਾਂ ਸ਼ੇਰ ਦੇ ਪੁੱਤਰ ਹਾਂ, ਭਾਵ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰ ਹਾਂ। ਸਾਨੂੰ ਆਪਣੇ ਪਿਤਾ ਵਰਗਾ ਹੀ ਬਣਨਾ ਚਾਹੀਦਾ ਹੈ। ਸਾਨੂੰ ਕਲਗੀਧਰ ਪਾਤਸ਼ਾਹ ਜੀ ਦਾ ਅੰਮ੍ਰਿਤ ਛਕ ਕੇ ਸਿੰਘ ਸਜਣਾ ਚਾਹੀਦਾ ਹੈ। ਸਿੱਖੀ ਧਾਰਨ ਕਰਨੀ ਚਾਹੀਦੀ ਹੈ। ਨਿਤਨੇਮ ਕਰਨਾ ਚਾਹੀਦਾ ਹੈ। ਕਿਸੇ ਦੇ ਪਿੱਛੇ ਲੱਗ ਕੇ ਆਪਣਾ ਸਿੱਖੀ ਸਰੂਪ ਨਹੀਂ ਗਵਾਉਣਾ ਚਾਹੀਦਾ। ਇਹ ਜੋ ਵੀ katha ਕਹਾਣੀਆਂ ਸੁਣਾਈਆਂ ਜਾਂਦੀਆਂ ਹਨ, ਇਹ ਇੱਕ ਤਰ੍ਹਾਂ ਸਮਝਾਉਣ ਵਾਸਤੇ ਉਦਾਹਰਣ ਦੇ ਕੇ ਬੰਦੇ ਨੂੰ ਦੱਸਿਆ ਜਾਂਦਾ ਹੈ ਕਿ ਤੂੰ ਬੰਦਿਆ ਸਮਝ ਕਰ, ਤੂੰ ਮਾੜੇ ਪੁੱਠੇ ਕੰਮ ਛੱਡ ਤੇ ਗੁਰੂ ਸਾਹਿਬਾਂ ਦੇ ਚਰਨਾਂ ਦੇ ਨਾਲ ਜੁੜ ਤੇ ਆਪਣਾ ਜੀਵਨ ਸਫਲਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।